Waheguru Ji Ka Khalsa, Waheguru Ji Ki Fateh ਜੀ। ਮੇਰੀ ਇੱਕ ਕਿਤਾਬ ਜਪੁ ਜੀ ਸਾਹਿਬ, ਜਿਹੜੀ ਕਿ nanakpanthi.com ਦੇ ਉੱਪਰ ਤੁਸੀਂ ਜਾ ਕੇ ਖਰੀਦ ਸਕਦੇ ਹੋ। ਕੋਰਸ ਵੀ ਉੱਥੇ ਹੈ ਜੀ। ਕੋਰਸ ਮੇਰਾ ਯੂਡਮੀ ਤੇ ਵੀ ਹੈ, ਇੱਕ ਹੋਰ ਵੈਬਸਾਈਟ ਹੈ ਜੀ ਜਿੱਥੇ ਸਾਰੇ ਇੰਸਟ੍ਰਕਟਰ ਹੁੰਦੇ ਨੇ, ਤੇ ਉੱਥੇ ਜਾ ਕੇ ਤੁਸੀਂ ਲੈ ਸਕਦੇ ਹੋ। ਇੱਥੇ ਅੱਜ ਆਪਾਂ 20ਵੇਂ ਪੇਜ ਤੇ ਆਏ ਸੀਗੇ ਜੀ, ਜਿੱਥੇ ਪਹਿਲੀ ਪੌੜੀ ਦੀ 6ਵੀਂ ਪੰਕਤੀ ਹੈ ਜਿਹੜੀ ਉਹ ਹੈ, ਤੇ ਪੌੜੀ ਦੀ ਆਖਰਲੀ ਪੰਕਤੀ ਵੀ ਹੈ ਜੀ। ਇਸ ਪੰਕਤੀ ਦੇ ਐਂਡ ਵਿੱਚ ਇੱਕ ਨਿੱਕਾ ਜਿਹਾ ਇੱਕ ਓਂਕਾਰ, ਇੱਕ ਨੰਬਰ ਜਿਹੜਾ ਉਹ ਲਿਖਿਆ ਹੋਇਆ ਜੀ, ਠੀਕ ਹੈ। ਤੇ ਮਹਾਰਾਜ ਕਹਿੰਦੇ ਨੇ ਕਿ ਹੁਕਮ ਰਜ਼ਾਈ ਚੱਲਣਾ Nanak ਲਿਖਿਆ ਨਾਲ, ਠੀਕ ਹੈ। ਇਹ ਪੌੜੀ ਹੈ, ਇਹ ਸੌਰੀ ਪੰਕਤੀ ਹੈ। ਤੇ ਫਿਰ ਆਪਣੇ ਆਪ ਨੂੰ ਉਸ ਮੈਂਟਲ ਜਿਹੜੀ ਇਮੇਜ ਵਿੱਚ ਲੈ ਕੇ ਜਾਈਏ, ਦਿਮਾਗੀ ਇਮੇਜ ਵਿੱਚ ਲੈ ਕੇ ਜਾਈਏ, ਜਿੱਥੇ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ Nanak, Guru Nanak, ਭਰਾ Nanak ਬੈਠਾ, ਜਿਸ ਨੇ ਸਾਡੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਬੋਲ ਅਸੀਂ ਰਹੇ ਹਾਂ ਤਾਂ ਕਿ ਸਾਡੀ ਜਿਹੜੀ ਸਾਂਝ ਉਸ ਪ੍ਰਭੂ ਪਰਮਾਤਮਾ ਨਾਲ ਪੈ ਜਾਈਏ। ਅੱਗੇ ਸਵਾਲ ਪੁੱਛਿਆ ਸੀ ਜੀ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਤੇ ਇਹ 'ਚ ਕਹਿੰਦੇ ਜੀ, ਹੁਕਮ ਰਜ਼ਾਈ ਚੱਲਣਾ Nanak ਲਿਖਿਆ ਨਾਲ, ਲਿਖਿਆ ਨਾਲ। ਹੁਣ ਤੁਸੀਂ ਇਹ ਵੀ ਸਮਝ ਸਕਦੇ ਹੋ ਕਿ ਜਿਹੜਾ ਪਿਛਲੀ ਪੰਕਤੀ ਵਿੱਚ ਸਵਾਲ ਪੁੱਛਿਆ ਸੀ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਵੀ ਹੇ ਮੇਰੇ ਮਾਲਕਾ, ਮੇਰੇ ਅੰਦਰ ਤੇਰਾ ਪ੍ਰਕਾਸ਼ ਕਿਵੇਂ ਹੋ ਸਕਦਾ? ਕਿਵ ਕੂੜੈ, ਕੂੜ ਦੀ ਕੰਧ ਮੇਰੇ ਅੰਦਰ ਟੁੱਟੈ ਟੁੱਟ ਸਕੇ, ਪਾਲ ਹੁੰਦੀ ਹੈ ਕੰਧ, ਕਿਵੇਂ ਮੇਰੇ ਅੰਦਰ ਜਿਹੜੀ ਵਿਸ਼ਿਆਂ ਵਿਕਾਰਾਂ ਦੀ ਕੂੜ ਦੀ ਕੰਧ ਬਣੀ ਟੁੱਟ ਸਕੇ? ਇਹ ਦੋ ਸਵਾਲ ਪੁੱਛੇ ਸੀਗੇ। ਹੁਣ ਤੁਸੀਂ ਜਿਹੜੀ ਪਹਿਲੀ ਪੌੜੀ ਦੀ ਛੇਵੀਂ ਪੰਕਤੀ ਹੈ, ਇਹ ਪ੍ਰਭੂ ਪਰਮਾਤਮਾ ਵੱਲੋਂ ਜਵਾਬ ਸਮਝ ਸਕਦੇ ਹੋ ਜਿਹੜਾ Guru Nanak ਦੇ ਹਿਰਦੇ ਵਿੱਚ ਉੱਗਿਆ, ਕਿ ਹੁਕਮ ਉਸ ਪ੍ਰਭੂ ਪਰਮਾਤਮਾ ਜਿਹੜਾ ਉਸਨੇ ਇੱਕ ਨਿਯਮ ਬਣਾਤਾ ਦੁਨੀਆ 'ਚ, ਭਾਵ ਉਸਨੇ ਇੱਕ ਹੁਕਮ ਬਣਾ ਦਿੱਤਾ। ਹੁਕਮ ਰਜ਼ਾਈ ਚੱਲਣਾ, ਉਸ ਹੁਕਮ ਦੀ ਰਜ਼ਾ ਵਿੱਚ ਚੱਲਣਾ ਸਿੱਖ, ਉਸ ਹੁਕਮ ਦੇ ਵਿੱਚ ਰਹਿਣਾ ਸਿੱਖ। ਹੁਕਮ ਹੁੰਦਾ ਜੀ ਕਿਸੇ ਦਾ ਆਦੇਸ਼, ਕਿਸੇ ਦਾ ਨਿਯਮ, ਕਿਸੇ ਦੀ ਰਜ਼ਾ। ਰਜ਼ਾਈ ਹੁੰਦਾ ਜੀ ਉਸ ਦੀ ਮਰਜ਼ੀ ਵਿੱਚ, ਭਾਵ ਪ੍ਰਭੂ ਪਰਮਾਤਮਾ ਹੁਕਮ ਬਣਾਉਣ ਵਾਲੀ ਮਰਜ਼ੀ ਵਿੱਚ, ਪ੍ਰਭੂ ਪਰਮਾਤਮਾ ਦੀ ਮਰਜ਼ੀ ਵਿੱਚ, ਉਸ ਰੱਬ ਦੀ ਮਰਜ਼ੀ ਵਿੱਚ ਚੱਲਣਾ, ਭਾਵ ਤੁਰਨਾ, ਰਹਿਣਾ, ਹਮੇਸ਼ਾ ਚੱਲਦੇ ਰਹਿਣਾ। Nanak ਇੱਥੇ ਆ ਗਿਆ ਵੀ ਹੇ ਮੇਰੇ Nanak ਜੀ, Nanak ਆਪਣੇ ਮਨ ਕਹਿੰਦਾ, ਉਹ ਮੇਰੇ ਮਨਾ ਮਿੱਤਰ ਪਿਆਰਿਆ ਮਨਾ, ਲਿਖਿਆ, ਇਹ ਧੁਰ ਤੋਂ ਲਿਖਿਆ ਹੋਇਆ ਨਾਲ, ਪਹਿਲਾਂ ਤੋਂ ਹੀ ਲਿਖਿਆ ਹੋਇਆ ਹੈ, ਠੀਕ ਹੈ, ਜਿਹਨੂੰ ਆਪਾਂ ਲੇਖ ਕਹਿ ਦਿੰਦੇ ਹਾਂ ਜਾਂ ਕੁਛ ਵੀ ਕਹਿ ਲਓ, ਠੀਕ ਹੈ। ਸਿੱਧੇ ਸਿੱਧੇ ਅਰਥ ਨੇ ਕਿ Nanak ਆਖਦਾ ਉਹ ਮੇਰੇ ਮਿੱਤਰ ਪਿਆਰਿਆ ਮਨਾ, ਜਾਂ ਹੁਣ ਅਸੀਂ ਆਪਣੇ ਆਪ ਨੂੰ ਆਖਦੇ ਹਾਂ ਮਿੱਤਰ ਪਿਆਰਿਆ ਮਨਾ, ਧੁਰ ਤੋਂ ਹੀ ਲਿਖਿਆ ਹੋਇਆ ਹੈ ਕਿ ਜੇ ਪ੍ਰਭੂ ਪਰਮਾਤਮਾ ਨੂੰ ਅਸੀਂ ਪਾਉਣਾ ਹੈ, ਆਪਣੇ ਅੰਦਰ ਪ੍ਰਗਟ ਕਰਨਾ ਹੈ, ਤਾਂ ਉਸ ਦੇ ਹੁਕਮ ਵਿੱਚ ਰਹਿਣਾ ਸਿੱਖ। ਠੀਕ ਹੈ, ਜਦੋਂ ਅਸੀਂ ਉਸ ਦੇ ਹੁਕਮ ਵਿੱਚ ਰਹਿਣਾ ਸਿੱਖ ਗਏ ਤਾਂ ਆਪਣੇ ਆਪ ਹੀ ਸਾਡੇ ਅੰਦਰ ਪ੍ਰਭੂ ਪਰਮਾਤਮਾ ਪ੍ਰਕਾਸ਼ਿਤ ਹੋ ਜਾਊਗਾ। ਠੀਕ ਹੈ, ਹੁਕਮ ਵਿੱਚ ਰਹਿਣਾ ਕੀ ਹੈ ਜੀ? ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਉਸ ਨੂੰ ਹਰ ਵਕਤ ਯਾਦ ਰੱਖਣਾ, ਜੋ ਕੁਛ ਵੀ ਹੋਏ ਬਿਨਾਂ ਕਿਸੇ ਤਾਨੇ ਮਿਹਣੇ ਮਾਰੇ ਉਸ ਨੂੰ ਭਲਾ ਮੰਨ ਲੈਣਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸੰਤਾਪ, ਜਿੱਦਾਂ ਜਿਹੜਾ ਦੁੱਖ ਵਿੱਚ ਦੁੱਖ ਨਹੀਂ ਮੰਨਦਾ, ਸੁੱਖ ਦਰਦ ਹੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਸੁੱਖ ਤੇ ਦੁੱਖਾਂ ਨੂੰ ਇੱਕੋ ਤਰ੍ਹਾਂ ਮੰਨ ਕੇ ਚੱਲਦਾ। ਜਦੋਂ ਖੁਸ਼ੀ ਆਵੇ, ਵਧੀਆ ਆਵੇ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਮੇਰੇ ਮਾਲਕਾ ਤੂੰ ਦਿੱਤਾ। ਬਾਹਲਾ ਛਾਲਾਂ ਮਾਰਨ ਦੀ ਲੋੜ ਨਹੀਂ। ਕਈ ਵਾਰ ਹੁੰਦੇ ਨੇ ਜੀ, ਮੈਂ ਬੜਾ ਦੇਖਿਆ ਕਿ ਉਹ ਹੋ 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 ਇੰਨੀ ਖੁਸ਼ੀ ਹੋ ਗਈ। ਜਿਹੜੇ ਮਨੁੱਖ ਜਦੋਂ ਪਰਮਾਤਮਾ ਕੋਈ ਵਧੀਆ ਖੁਸ਼ੀ ਦਿੰਦਾ, ਜਦੋਂ ਬਾਹਲੇ ਟੱਪਦੇ ਨੇ, ਜਦੋਂ ਕੋਈ ਦੁੱਖ ਮਾੜੇ ਮੋਟੇ ਆਉਂਦੇ ਨੇ, ਉਹੀ ਸਭ ਨੂੰ ਥੱਲੇ ਡਿੱਗਦੇ ਨੇ ਜੀ। ਜਦੋਂ ਤੁਸੀਂ ਖੁਸ਼ੀ ਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਇੱਕ ਨੋਰਮਲ ਢੰਗ ਨਾਲ ਲਓਗੇ, ਤਾਂ ਜਿੱਦਣ ਦੁੱਖ ਆਉਣਗੇ ਉੱਦਣ ਵੀ ਤੁਸੀਂ ਨੋਰਮਲ ਢੰਗ ਦੇ ਨਾਲ ਉਸ ਨੂੰ ਲੈ ਕੇ ਚੱਲੋਗੇ। ਜਦੋਂ ਅਸੀਂ ਖੁਸ਼ੀਆਂ ਵਿੱਚ ਵੱਧ ਛਾਲਾਂ ਮਾਰਦੇ ਹਾਂ ਜੀ, ਅਸੀਂ ਇੰਨੀ ਪੜ੍ਹਾਈ ਕਰ ਲਈ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਅਸੀਂ ਇੰਨੀ ਜ਼ਮੀਨ ਲੈ ਲਈ, ਅਸੀਂ ਇੱਦਾਂ ਕਰਤਾ, ਜਦੋਂ ਉਹ ਤੋਂ ਜਾਂਦੀ ਹੈ ਤਾਂ ਸਭ ਨੂੰ ਵੱਧ ਡਿਪਰੈਸ਼ਨ, ਐਂਗਜ਼ਾਇਟੀ ਵੀ ਆਉਂਦੀ ਵੀ ਹਾਏ ਮੇਰਾ ਚਲਿਆ ਗਿਆ। ਜਦੋਂ ਖੁਸ਼ੀ ਨੂੰ ਚਾਹੇ ਕੋਈ ਵਿਆਹ ਕੇ ਵੀ ਘਰੇ ਆਵੇ, ਬੜੀਆਂ ਇਹੋ ਜਿਹੀਆਂ katha ਕਹਾਣੀਆਂ ਨੇ ਜਿਹੜੀਆਂ ਆਉਂਦੀਆਂ ਨੇ ਚਿੱਤ ਵਿੱਚ, ਮਹਾਰਾਜ ਸੁੱਖ ਰੱਖੇ, ਆਪਾਂ ਜ਼ਰੂਰ ਸਾਂਝੀਆਂ ਕਰਾਂਗੇ। ਇੱਥੇ ਹੁਕਮ ਰਜ਼ਾਈ ਚੱਲਣਾ, ਚਲੋ ਇੱਕ ਸਾਂਝੀ ਕਰ ਲੈਂਦੇ ਹਾਂ ਜੀ। ਕਹਿੰਦੇ ਨੇ ਇੱਕ ਵਾਰ ਕੋਈ ਗੁਰੂ ਪਾਸ ਕੋਈ Singh ਜਾਂਦਾ, ਉਹ ਪੁੱਛਦਾ, ਗੁਰੂ ਮਹਾਰਾਜ ਜੀ ਤੁਸੀਂ ਕਹਿੰਦੇ ਰਹਿੰਦੇ ਆ ਹੁਕਮ ਰਜ਼ਾ ਵਿੱਚ ਰਹਿਣਾ, ਹੁਕਮ ਵਿੱਚ ਰਹਿਣਾ ਚਾਹੀਦਾ, ਕੋਈ ਬੰਦਾ ਹੈ ਵੀ ਇਹੋ ਜਿਹਾ ਜਿਹੜਾ ਹੁਕਮ ਵਿੱਚ ਰਹਿੰਦਾ? ਕਿਉਂਕਿ ਕਹਿਣਾ ਤਾਂ ਬੜਾ ਸੌਖਾ ਹੈ ਜੀ, ਮੈਂ ਤੁਹਾਨੂੰ ਕਹਿ ਰਿਹਾ ਬੜਾ ਸੌਖਾ, ਹੁਕਮ ਵਿੱਚ ਰਹੋ। ਕਈ ਵਾਰ ਕਿਤੇ ਨਾ ਕਿਤੇ ਹੋ ਵੀ ਜਾਂਦਾ, ਜ਼ਿਆਦਾਤਰ ਕੋਸ਼ਿਸ਼ ਕਰੀਦੀ ਹੈ ਕਿ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹੀਏ। ਕਈ ਵਾਰ ਘਰਦਿਆਂ ਨੂੰ ਖੁਸ਼ੀ ਹੋ ਜਾਂਦੀ ਹੈ, ਖੁਸ਼ੀ ਦਾ ਹਿੱਸਾ ਬਣਨਾ ਪੈਂਦਾ ਜੀ, ਖੁਸ਼ੀ ਹੋ ਵੀ ਜਾਂਦੀ ਹੈ, ਪਰਮਾਤਮਾ ਸੁੱਖ ਰੱਖੇ ਜੀ। ਕਹਿੰਦਾ ਕੋਈ ਇਹੋ ਜਿਹਾ ਮਨੁੱਖ ਹੈ ਵੀ ਹੈ ਜਿਹੜਾ ਹੁਕਮ ਵਿੱਚ ਚੱਲਦਾ ਹੈ, ਤੁਸੀਂ ਕਹਿ ਤਾਂ ਦਿੰਦੇ ਹੋ, ਕੋਈ ਦਿਖਾਓ। ਉਹ ਕਹਿੰਦੇ ਜੀ ਫਲਾਨੇ ਪਿੰਡ ਵਿੱਚ ਫਲਾਨਾ ਬੰਦਾ ਹੈ, ਤੁਸੀਂ ਉੱਥੇ ਜਾਓ ਤੇ ਉਸ ਨੂੰ ਮਿਲੋ। ਫਿਰ ਮੈਂ ਦੱਸ ਦੇਵਾਂ ਜੀ, ਨਾਮ ਭੁੱਲ ਜਾਂਦਾ, ਪਰਮਾਤਮਾ ਬੜਾ ਰਹਿਮਤ ਵਾਲਾ ਹੈ ਕਿ ਭੁੱਲ ਬੜੀ ਛੇਤੀ ਜਾਂਦਾ ਚੀਜ਼ਾਂ ਨੂੰ ਮੈਂ ਜੀ, ਪਰ ਭਾਵ ਚੇਤੇ ਰਹਿ ਜਾਂਦੇ ਮਹਾਰਾਜ ਦਾ ਸ਼ੁਕਰਾਨਾ ਇਸ ਗੱਲ ਦਾ। ਮਹਾਰਾਜ ਕਹਿੰਦੇ ਵੀ ਫਲਾਨੇ ਪਿੰਡ ਫਲਾਨਾ ਬੰਦਾ, ਤੂੰ ਉੱਥੇ ਜਾ ਕੇ ਉਹਨੂੰ ਮਿਲ 2 ਦਿਨ ਤੇ ਫਿਰ ਦੇਖ ਲਈ ਕਿ ਪਰਮਾਤਮਾ ਦਾ ਹੁਕਮ ਮੰਨਣ ਵਾਲਾ ਕੋਈ ਹੈ ਵੀ ਜਾਂ ਨਹੀਂ। ਠੀਕ ਹੈ, ਕਹਿੰਦਾ ਜੀ ਠੀਕ ਹੈ। ਕੀ ਕਰਦਾ ਬੰਦਾ, ਗੁਰੂ ਦਾ ਸਿੱਖ ਚੱਕਦਾ ਘੋੜੇ 'ਤੇ ਬਹਿੰਦਾ ਤੇ ਸਵਾਰ ਕਰਕੇ ਚਲਾ ਜਾਂਦਾ। ਅਗਲੇ ਦਿਨ ਕੀ ਕਰਦਾ, ਦੁਪਹਿਰ ਨੂੰ ਪਹੁੰਚਦਾ ਜੀ ਉਸ ਪਿੰਡ ਵਿੱਚ ਜਿਸ ਬੰਦੇ ਕੋਲ ਭੇਜਿਆ ਸੀ। ਕਹਿੰਦੇ ਜੀ ਉਹ ਅਰਥੀਆਂ ਬੰਨ੍ਹਣ ਦਾ ਕੰਮ ਕਰਦਾ। ਪੁਰਾਣੇ ਜ਼ਮਾਨੇ ਜਿਹੜੀ ਅਰਥੀ ਮੋਢੇ 'ਤੇ ਲੈ ਕੇ ਜਾਂਦੇ ਸੀ, ਜਿਹਦੇ 'ਤੇ ਪਾ ਕੇ ਜਿਹੜੇ ਮ੍ਰਿਤਕ ਨੂੰ ਆਪਾਂ ਸਿਵਿਆਂ ਵਿੱਚ ਲੈ ਕੇ ਜਾਂਦੇ ਸੀ, ਉਸ ਦਾ ਕਾਰੋਬਾਰ ਸੀ। ਅਤੇ ਪਿਓ ਜਿਹੜਾ ਸੀ ਕਹਿੰਦੇ ਅਰਥੀਆਂ ਗੰਢ ਰਿਹਾ, ਸਾਰੇ ਘਰ ਦੇ ਘਰੇ ਮਾਈਆਂ ਲੱਗੀਆਂ ਹੋਈਆਂ, ਬੁੜੀਆਂ ਗੀਤ ਗਾ ਰਹੀਆਂ, ਡੋਲੀ ਜਿਹਨੂੰ ਕਹਿੰਦੇ ਜਾਗੋ ਕਹਿੰਦੇ ਆ, ਸੋਰੀ ਮਾਫ ਕਰਨ, ਰਾਤ ਨੂੰ ਜਿਵੇਂ ਸੰਗੀਤ ਹੁੰਦਾ ਜਾਗੋ ਕੱਢਦੇ ਆ, ਕਰ ਰਹੇ ਆ, ਤਿਆਰੀਆਂ ਕਰ ਰਹੇ ਨੇ।
ਤੇ ਉਹ ਰੱਬ ਦਾ ਨਾਮ ਲਈ ਜਾ ਰਿਹਾ ਤੇ ਅਰਥੀ ਤਿਆਰ ਕਰੀ ਜਾ ਰਿਹਾ। ਤੇ ਉਹ ਬੰਦਾ ਜਿਸ ਨੂੰ ਗੁਰੂ ਮਹਾਰਾਜ ਨੇ ਭੇਜਿਆ ਸੀ ਕਿ ਜਾ ਕੇ ਦੇਖ ਲੈ ਕਿ ਕੋਈ ਹੁਕਮ ਨੂੰ ਮੰਨਣ ਵਾਲਾ ਹੈ ਵੀ ਜਾਂ ਨਹੀਂ, ਉਹ ਆ ਕੇ ਪੁੱਛਦਾ, ਕਹਿੰਦਾ ਕੀ ਕਰਦਾ? ਕਹਿੰਦਾ ਜੀ ਮੈਂ ਆਪਦੀ ਕਿਰਤ ਕਰ ਰਿਹਾ। ਹੈਰਾਨ ਹੋ ਗਿਆ, ਕਿਰਤ ਕਰ ਰਿਹਾ? ਕਹਿੰਦਾ ਠੀਕ ਆ, ਕਿਰਤ ਕਰ ਰਿਹਾ। ਕਹਿੰਦਾ ਕੀ ਕਿਰਤ ਕਰ ਰਿਹਾ? ਕਹਿੰਦਾ ਮੇਰਾ ਕੰਮ ਆ ਜੀ, ਮੈਂ ਅਰਥੀਆਂ ਤਿਆਰ ਕਰਦਾ, ਠੀਕ ਹੈ, ਜਿਹਦੇ ਉੱਪਰ ਪਾ ਕੇ ਲੈ ਕੇ ਜਾਂਦੇ ਆ। ਕਹਿੰਦਾ ਵੀ ਤੇਰੇ ਘਰ ਤਾਂ ਮੁੰਡੇ ਦਾ ਵਿਆਹ ਰੱਖਿਆ ਹੋਇਆ, ਕੱਲ੍ਹ ਨੂੰ ਜੰਨ ਆਉਣੀ ਆ, ਵੀ ਤੂੰ ਖੁਸ਼ ਕਾਹਤੋਂ ਨਹੀਂ ਹੁੰਦਾ? ਕਹਿੰਦਾ ਜੰਨ ਆਉਣੀ ਆ ਫੇਰ ਕੀ ਆ, ਜੰਨ ਆ ਜਾਏਗੀ, ਮੈਂ ਆਪਣੀ ਕਿਰਤ ਕਰਨੀ ਆ, ਠੀਕ ਹੈ। ਪਰਮਾਤਮਾ ਨਾਲ ਜੁੜਿਆ ਹੋਇਆ ਸੀਗਾ ਜੀ। ਬੜਾ ਹੈਰਾਨ ਹੁੰਦਾ, ਦੇਖਦਾ ਰਾਤ ਨੂੰ ਸ਼ਾਮ ਨੂੰ ਸਾਰੇ ਜਾਣੇ ਨੱਚ ਗਾ ਰਹੇ ਆ ਤੇ ਉਹ ਬੈਠ ਕੇ ਆਪਣਾ ਕਿਰਤ ਕਰ ਰਹੇ ਆ ਜੀ, ਬਣਾਈ ਜਾ ਰਹੇ ਅਰਥੀਆਂ, ਠੀਕ ਹੈ। ਰਾਤ ਹੁੰਦੀ ਆ, ਸੌਂ ਜਾਂਦਾ, ਸੁਬਾਹ ਉੱਠ ਕੇ ਪਰਮਾਤਮਾ ਦਾ ਨਾਮ ਲੈਂਦਾ ਜੀ ਬੰਦਾ, ਪਰਮਾਤਮਾ ਨੂੰ ਯਾਦ ਕਰਦਾ, ਸ਼ੁਕਰਾਨਾ ਕਰਦਾ, ਠੀਕ ਹੈ, ਜੋ ਉਸਦਾ ਨਿਤਨੇਮ ਸੀ, ਜੋ ਕਰਦਾ ਸੀ। ਦੇਖਦਾ ਕਿ ਉਹ ਬੰਦਾ ਸਵੇਰ ਦਾ ਉੱਠਿਆ, ਪਰਮਾਤਮਾ ਦੇ ਨਾਲ ਜੁੜਿਆ, ਇੱਧਰ ਬੁੜੀਆਂ ਤਿਆਰੀਆਂ ਕਰ ਰਿਹਾ, ਉਹ ਫਿਰ ਤਿਆਰੀਆਂ 'ਚ ਸ਼ਾਮਲ ਨਹੀਂ, ਜਿਵੇਂ ਸਿਹਰੇ ਬੰਨ੍ਹਦੇ ਆ, ਘੋੜੀਆਂ ਗਾਉਂਦੇ ਆ, ਸਭ ਕੁਛ ਕਰਦੇ ਆ ਜੀ, ਵਿਆਹਾਂ ਬਾਰੇ ਤੁਹਾਨੂੰ ਪਤਾ ਹੀ ਆ। ਉਹ ਬੰਦਾ ਫਿਰ ਆਪਣਾ ਹੋਰ ਦੂਸਰੀ ਕਿਰਤ ਕਰਨ ਲੱਗ ਜਾਂਦਾ, ਹੋਰ ਜਿਹੜਾ ਅਰਥੀ ਤਿਆਰ ਕਰਨ ਲੱਗ ਜਾਂਦਾ, ਦੇਖਦਾ ਕੱਪੜੇ ਤਿਆਰ ਪਾ ਕੇ ਹੋ ਗਿਆ। ਜੰਨ ਚਲੀ ਜਾਂਦੀ ਹੈ ਜੀ। ਬੰਦਾ ਦੇਖਦਾ ਯਾਰ ਤੂੰ ਅੱਜ ਸਵੇਰੇ ਵੀ ਤੂੰ ਆਪਦਾ ਕਿਰਤ ਵਿੱਚ ਲੱਗਿਆ ਹੋਇਆ ਸੀ, ਸਾਰੇ ਜਾਣੇ ਘੋੜੀਆਂ ਦੇ ਗੀਤ ਗਾ ਰਹੇ ਸੀ, ਤਿਆਰ ਹੋ ਰਹੇ ਸੀ, ਖੁਸ਼ੀ ਦਾ ਮਾਹੌਲ ਸੀ, ਸਿਹਰੇ ਬੰਨ੍ਹ ਰਹੇ ਸੀ, ਤੂੰ ਫਿਰ ਵੀ ਸ਼ਾਮਲ ਨਹੀਂ ਹੋਇਆ। ਕਹਿੰਦਾ ਪਰਮਾਤਮਾ ਦੀ ਮਰਜ਼ੀ ਹੈ, ਕੋਈ ਗੱਲ ਨਹੀਂ। ਆਨੰਦ ਕਾਰਜ ਹੋ ਜਾਂਦਾ ਹੈ ਜੀ, ਸ਼ਾਮ ਹੋਣ ਦਾ ਟਾਈਮ ਹੁੰਦਾ, ਡੋਲੀ ਲੈ ਕੇ ਆਉਂਦੇ ਆ ਤੇ ਰਸਤੇ 'ਚ ਕਹਿੰਦੇ ਇੱਕ ਪੁਲ ਹੁੰਦਾ ਤੇ ਜਦੋਂ ਹੀ ਲਾੜਾ ਘੋੜੇ 'ਤੇ ਜਿਹੜਾ ਮੂਹਰੇ ਬੈਠਾ ਹੁੰਦਾ, ਡੋਲੀ ਪਿੱਛੇ ਹੁੰਦੀ ਹੈ, ਕਹਿੰਦੇ ਪੁਲ ਦੇ ਉੱਪਰ ਆਉਂਦਾ ਤਾਂ ਕੀ ਹੁੰਦਾ, ਉਸ ਨੂੰ ਜਿਵੇਂ ਆਪਾਂ ਹਾਰਟ ਅਟੈਕ ਕਹਿ ਦਈਏ ਤਾਂ ਉਸਦੀ ਮੌਤ ਹੋ ਜਾਂਦੀ ਹੈ ਜੀ। ਮੌਤ ਹੁੰਦੀ, ਘੋੜੇ ਤੋਂ ਡਿੱਗ ਪੈਂਦਾ, ਸਾਰੇ ਹਾਹਾਕਾਰ ਮੱਚ ਜਾਂਦੀ ਹੈ ਜੀ। ਜਿਹੜੇ ਲੋਕੀ ਨੱਚਦੇ ਖੇਡਦੇ ਗਏ ਸੀ ਵਿਆਹੁਣ, ਉਹੀ ਰੋਂਦੇ ਹੋਏ ਵਾਪਸ ਆ ਜਾਂਦੇ ਆ ਜੀ। ਹੁਣ ਉਹੀ ਮੁੰਡਾ ਜਿਹੜਾ ਸਿਹਰੇ ਬੰਨ੍ਹ ਕੇ ਗਿਆ ਸੀ, ਹੁਣ ਉਹ ਮੁਰਦੇ ਲਾਸ਼ ਵਿੱਚ ਵਾਪਸ ਘਰੇ ਆਇਆ ਜੀ। ਸਾਰੇ ਦੁਹਾਈ ਪਾ ਰਹੇ ਆ, ਡੋਲੀ ਘਰੇ ਆ ਗਈ, ਸਭ ਕੁਛ ਆ ਗਿਆ। ਤੇ ਜਿਹੜਾ ਪਿਓ ਬੈਠਾ ਸੀ ਉਹ ਅਰਥੀਆਂ ਬਣਾ ਰਿਹਾ ਸੀਗਾ ਜੀ। ਅਰਥੀ ਕਹਿੰਦਾ ਤਿਆਰ ਬੈਠੀ ਆ, ਮੁੰਡੇ ਨੂੰ ਪਾਓ, ਚੱਕੋ, ਸੇਵੇ 'ਚ ਲੈ ਕੇ ਜਾਓ। ਕਹਿੰਦਾ ਕਿਹੋ ਜਿਹਾ ਤੂੰ ਨਿਰਦਈ ਬਾਪ ਆ, ਤੇਰਾ ਮੁੰਡਾ ਮਰਿਆ, ਤੈਨੂੰ ਕੋਈ ਦੁੱਖ ਹੀ ਨਹੀਂ, ਤੂੰ ਉਹਨੂੰ ਕਹਿੰਦਾ ਲੈ ਕੇ। ਕਹਿੰਦਾ ਪਰਮਾਤਮਾ ਨੇ ਭੇਜਿਆ ਸੀ, ਚਲਿਆ ਗਿਆ, ਠੀਕ ਹੈ। ਕਹਿੰਦਾ ਮੇਰੇ ਮਨ ਵਿੱਚ ਇੱਕ ਸਵਾਲ ਹੈ। ਚਲੋ ਜੀ ਉਸ ਦਿਨ ਕਰਦੇ ਆ, ਉਹ ਲੈ ਕੇ ਚਲੇ ਜਾਂਦੇ ਆ, ਠੀਕ ਆ, ਸੇਵਿਆਂ 'ਚ ਜਿਵੇਂ ਆਪਾਂ ਅੱਗ ਲਾ ਦਿੰਦੇ ਆ, ਹੋ ਜਾਂਦੇ ਆ, ਠੀਕ ਆ। ਉਸ ਪਿਓ ਨੇ ਇੱਕ ਵੀ ਹੰਝੂ ਨਹੀਂ ਸਿੱਟਿਆ। ਅਗਲਾ ਦਿਨ ਹੁੰਦਾ, ਸਵੇਰੇ ਉੱਠ ਕੇ ਫਿਰ ਅਰਦਾਸ ਬੇਨਤੀ ਕਰਦਾ, ਜਿਵੇਂ ਉਹ ਰੋਜ਼ ਲੱਗਿਆ ਹੁੰਦਾ, ਕਿਰਤ ਵਿੱਚ ਫਿਰ ਲੱਗ ਜਾਂਦਾ, ਅਗਲੀ ਜਿਹੜੀ ਅਰਥੀ ਬਣਾਉਣ ਲੱਗ ਜਾਂਦਾ। ਤੇ ਉਹ ਬੰਦਾ ਜਿਹੜਾ ਗੁਰੂ ਮਹਾਰਾਜ ਨੇ ਭੇਜਿਆ ਸੀ, ਕਹਿੰਦਾ ਜੀ ਮੇਰਾ ਸਵਾਲ ਆ ਤੁਹਾਡੇ ਤਾਈਂ, ਜੇ ਗੁੱਸਾ ਨਾ ਕਰੋ ਤਾਂ ਇੱਕ ਸਵਾਲ ਪੁੱਛਾਂ। ਕਹਿੰਦਾ ਜੀ ਹਾਂਜੀ ਪੁੱਛੋ। ਕੀ ਕਹਿੰਦੇ ਤੁਹਾਨੂੰ ਪਹਿਲਾਂ ਪਤਾ ਸੀ ਕੀ ਤੁਹਾਨੂੰ ਪਤਾ ਸੀ ਕਿ ਅੱਜ ਤੁਹਾਡੇ ਮੁੰਡੇ ਦੀ ਮੌਤ ਹੋਣੀ ਆ? ਉਹ ਕਹਿੰਦਾ ਮੈਨੂੰ ਇਹ ਨਹੀਂ ਸੀ ਪਤਾ ਵੀ ਕਦੋਂ ਹੋਣੀ ਹੈ, ਮੈਨੂੰ ਇੰਨਾ ਪਤਾ ਸੀ ਵੀ ਜਿੱਦਣ ਕਿਤੇ ਮੇਰਾ ਮੁੰਡਾ ਘੋੜੀ ਚੜ੍ਹੇਗਾ, ਜਿੱਦਣ ਵਿਆਹ ਕੇ ਆਵੇਗਾ, ਉਹ ਆਨੰਦ ਕਾਰਜ ਤਾਂ ਲੈ ਆਵੇਗਾ ਪਰ ਘਰੇ ਵਾਪਸ ਪੂਰਾ ਨਹੀਂ ਆਵੇਗਾ। ਠੀਕ ਹੈ, ਜਿਵੇਂ ਪਹਿਲਾਂ ਹੀ ਪਤਾ ਸੀ ਬਾਣੀ ਪਰਮਾਤਮਾ ਨਾਲ ਜੋੜਨ ਦੀ, ਠੀਕ ਹੈ, ਗੱਲ ਸੀ। ਤੇ ਕਹਿੰਦਾ ਜੇ ਇਹ ਗੱਲ ਸੀ ਫਿਰ ਤੂੰ ਵਿਆਹਿਆ ਕਾਹਤੋਂ ਮੁੰਡਾ ਆਪਣਾ, ਜਾਂ ਜੇ ਫਿਰ ਤੂੰ ਨਾ ਵਿਆਹੁੰਦਾ, ਨਾਲੇ ਕੁੜੀ ਵੀ ਹੁਣ ਜਿਹੜੀ ਆਈ ਆ ਉਹ ਤਾਂ ਵਿਆਹ ਤੋਂ ਪਹਿਲਾਂ ਹੀ ਜਿਹੜੀ ਆ ਵਿਧਵਾ ਹੋ ਗਈ, ਤੇ ਆਪਣੇ ਮੁੰਡੇ ਨੂੰ ਤੂੰ ਨਾ ਵਿਆਹੁੰਦਾ, ਨਾਲੇ ਭੋਰਾ ਹੋਰ ਜਿਉਂ ਲੈਂਦਾ, ਤੂੰ ਕੁਵਾਰਾ ਰੱਖ ਲੈਂਦਾ। ਉਹ ਕਹਿੰਦਾ ਇਹ ਮੇਰੀ ਮਰਜ਼ੀ ਨਹੀਂ, ਇਹ ਰੱਬ ਦੀ ਰਜ਼ਾ ਸੀ, ਇਹ ਰੱਬ ਦਾ ਹੁਕਮ ਸੀ, ਰੱਬ ਦੀ ਰਜ਼ਾ ਸੀ, ਰੱਬ ਦਾ ਭਾਣਾ ਸੀ। ਉਸਨੇ ਜੇ ਚਾਹਿਆ ਉਸਦਾ ਵਿਆਹ ਕੀਤਾ, ਉਸਨੇ ਚਾਹਿਆ ਉਸਨੇ ਭੇਜਿਆ, ਸਾਨੂੰ ਦਾਤ ਦਿੱਤੀ, ਉਸਨੇ ਚਾਹਿਆ ਆਪਣੇ ਕੋਲ ਲੈ ਲਿਆ। ਠੀਕ ਹੈ, ਤੇ ਇਸ ਵਿੱਚ ਮੇਰਾ ਤਾਂ ਕੀ ਹੈ, ਮੈਂ ਤਾਂ ਉਸਦੀ ਰਜ਼ਾ ਵਿੱਚ ਹਾਂ, ਬੈਠਾ ਸ਼ੁਕਰਾਨਾ ਹਾਂ। ਨਾ ਬੜਾ ਖੁਸ਼ੀ ਮਨਾਈ ਤੇ ਨਾ ਮੈਨੂੰ ਬੜਾ ਦੁੱਖ ਹੋਇਆ। ਪਰਮਾਤਮਾ ਨੇ ਦਿੱਤਾ ਸੀ, ਉਹਨੂੰ ਪਾਇਆ, ਉਸਨੇ ਵਾਪਸ ਲੈ ਲਿਆ। ਸੁਣ ਕੇ ਜਿਹੜਾ Singh ਆਇਆ ਸੀ ਰੋਂਦਾ ਹੋਇਆ ਵਾਪਸ ਗਿਆ, ਜਾ ਕੇ ਕਹਿੰਦੇ ਗੁਰੂ ਮਹਾਰਾਜ ਦੇ ਚਰਨਾਂ 'ਚ ਡਿੱਗ ਪਿਆ। ਤੇ ਮਹਾਰਾਜ ਕਹਿੰਦੇ ਨੇ ਕਿ ਦੁਨੀਆ ਵਿੱਚ ਤੁਸੀਂ ਵੀ ਧਿਆਨ ਦਿਓ ਕਿ ਤੁਹਾਡੇ ਵਰਗੇ ਦੁਨੀਆ ਵਿੱਚ, ਮੈਂ ਦੱਸਦਾ, ਦੁਨੀਆ ਵਿੱਚ ਬੜੇ ਇਹੋ ਜਿਹੇ ਲੋਕ ਨੇ ਜਿਹੜੇ ਸਾਤੋਂ ਬਹੁਤ ਪਹੁੰਚੇ ਹੋਏ ਨੇ। ਠੀਕ ਹੈ, ਇਹ ਬਾਬਿਆਂ ਬੂਬਿਆਂ ਦੀ ਗੱਲ ਨਹੀਂ ਕਰਦਾ, ਜ਼ਿਆਦਾਤਰ ਪਖੰਡ ਹੈ ਜੀ। ਜਿਹੜੀ ਰੂਹ ਪਹੁੰਚੀ ਹੋਈ ਹੈ ਉਹ ਤੁਹਾਨੂੰ ਇਹ ਬਾਬਿਆਂ ਦੇ ਰੂਪ ਵਿੱਚ ਘੱਟ ਮਿਲੇਗੀ। ਉਹ ਕਿਸੇ ਨਾਲ ਬੜਾ ਮਿਲਵਰਤਨ ਨਹੀਂ ਰੱਖਣਾ ਚਾਹੁੰਦੇ। ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਖੁਸ਼ ਹਾਂ, ਪਰਮਾਤਮਾ ਨਾਲ ਸਾਡੀ ਲੱਗੀ ਹੈ, ਪਰਮਾਤਮਾ ਨਾਲ ਸਾਡੀ ਬਣੀ ਹੈ, ਤੇ ਹੋਰ ਸਾਨੂੰ ਕੀ ਚਾਹੀਦਾ। ਠੀਕ ਹੈ, ਇੱਕ ਹੋਰ ਮੈਂ ਦੱਸਣੀ ਚਾਹੁੰਦਾ, ਆਪਾਂ ਫਿਰ ਸਾਂਝੀ ਕਰ ਲਾਂਗੇ ਜੀ ਇਹੋ ਜਿਹੀਆਂ ਰੂਹਾਂ ਦੀਆਂ ਕਿ ਦੁਨੀਆ ਦੇ ਵਿੱਚ ਇੰਨੀਆਂ ਪਿਆਰੀਆਂ ਰੂਹਾਂ ਬੈਠੀਆਂ, ਤੁਸੀਂ ਵੀ ਉਹਨਾਂ ਚੋਂ ਸ਼ਾਇਦ ਹੋਵੋ ਕਿ ਪਰਮਾਤਮਾ ਦੇ ਨਾਲ ਪਿਆਰ ਬੜਾ ਜੀ, ਪਰਮਾਤਮਾ ਦੇ ਨਾਲ ਪਿਆਰ ਬੜਾ। ਕੋਈ ਉਹਨਾਂ ਕੋਲੇ ਦੁੱਖ ਸੁੱਖ ਦੋਨਾਂ ਨੂੰ ਇੱਕ ਕਰ ਜਾਣਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹਨਾਂ ਦੇ ਵੱਸ ਵਿੱਚ ਨੇ, ਖਤਮ ਨਹੀਂ ਹੁੰਦੇ, ਵੱਸ ਵਿੱਚ ਨੇ ਜੀ, ਕਿਉਂਕਿ ਇਹਨਾਂ ਤੋਂ ਬਿਨਾਂ ਦੁਨੀਆ ਨਹੀਂ ਚੱਲਦੀ। ਗੁੱਸਾ ਕਰੋ ਪਰ ਗੁੱਸੇ ਨੂੰ ਇਸ ਹਿਸਾਬ ਨਾਲ ਕਰੋ ਕਿ ਵਧੀਆ ਕਰੋ। ਠੀਕ ਹੈ, ਗੁੱਸਾ ਲੈ ਕੇ ਜੇ ਕਿਸੇ ਨੇ ਕੁਛ ਬੋਲ ਦਿੱਤਾ ਕਿ ਫਲਾਨਾ ਬੰਦਾ ਨਿਕੰਮਾ, ਗੁੱਸਾ ਕਰੋ ਤੇ ਮਿਹਨਤ ਕਰਕੇ ਦਿਖਾਓ। ਠੀਕ ਹੈ, ਇਹ ਨਹੀਂ ਕਿ ਗੁੱਸਾ ਕਰੋ ਗਲ ਵੜ ਤੋਂ ਹੁਣ ਜੇਲ੍ਹ 'ਚ ਬਹਿ ਗਏ, ਨਾ ਤੁਹਾਡਾ ਕੋਈ ਕੰਮ ਸਵਰਿਆ ਨਾ ਉਹਨਾਂ ਦਾ। ਜੇ ਕਿਸੇ ਨੇ ਕੁਛ ਬੋਲ ਕਬੋਲ ਬੋਲੇ, ਮਿਹਨਤ ਕਰਕੇ ਦਿਖਾਓ, ਕੁਛ ਬਣ ਕੇ ਦਿਖਾਓ, ਉਹ ਬੰਦਾ ਆਪਣੇ ਆਪ ਚੁੱਪ ਹੋ ਜਾਏਗਾ ਜੀ। ਗੁੱਸਾ ਇਸ ਢੰਗ ਨਾਲ ਕਰੋ। ਠੀਕ ਹੈ, ਇਹ ਸੀ ਜੀ ਹੁਕਮ ਰਜ਼ਾਈ ਚੱਲਣਾ। Nanak ਕਹਿਣ ਤੋਂ ਬਾਅਦ ਰੁਕ ਜਾਓ। Nanak ਵੀ ਹੇ ਮੇਰੇ ਮਨਾ, ਉਹ ਮਿੱਤਰ ਪਿਆਰਿਆ ਮਨਾ, ਲਿਖਿਆ ਨਾਲੇ ਤਾਂ ਧੁਰ ਤੋਂ ਹੀ ਲਿਖਿਆ ਹੋਇਆ ਕਿ ਜਦੋਂ ਉਸ ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਰਵਾਂਗੇ ਨਾ, ਤੇ ਆਪਣੇ ਆਪ ਜਿਹੜਾ ਪਰਮਾਤਮਾ ਦਾ ਪ੍ਰਕਾਸ਼ ਸਾਡੇ ਹੋ ਜੂ। ਹੁਣ ਇੱਥੇ ਸਵਾਲ ਪੈਦਾ ਹੋ ਜਾਂਦਾ ਜੀ ਕਿ ਹੁਕਮ ਹੈ ਕੀ ਹੁਣ? ਠੀਕ ਹੈ, ਹੁਕਮ ਕੀ ਹੈ ਇਹ ਆਪਾਂ ਫਿਰ ਪੜ੍ਹਾਂਗੇ ਜੀ ਦੂਸਰੀ ਪੌੜੀ ਵਿੱਚ, ਸਾਰੀ ਦੀ ਸਾਰੀ ਜਿਹੜੀ ਹੈ ਉਹ ਹੁਕਮ ਵਿੱਚ ਹੈ। ਤੇ ਅੱਜ ਲਈ ਇੰਨਾ ਹੀ ਜੀ। Waheguru Ji Ka Khalsa, Waheguru Ji Ki Fateh ਜੀ।